ਮੁੰਡਾ ਬਾਹਰੋਂ ਕੈਨੇਡਾ ਤੋਂ ਪਰਸੋਂ ਆਇਆ, ਸਪੈਸ਼ਲ ਧਰਨੇ ਤੇ ਹੀ ਆਇਆ ਇਹ।
ਅੱਛਾ, ਸਿੱਧੇ ਬਾਈ ਜੀ, ਸਿੱਧੇ ਘਰੇ ਨਹੀਂ ਗਏ ਤੁਸੀਂ?
ਨਹੀਂ ਨਹੀਂ ਵੀਰੇ, ਘਰੇ ਗਏ ਸੀਗੇ। ਵੀਰ ਹੁਣੀ ਕਹਿੰਦੇ ਜਾਣਾ ਵਾ ਵੀ ਆਪਾਂ ਉੱਥੇ, ਮੈਂ ਕਿਹਾ ਜੀ ਚਲੋ ਭਾਈ, ਤਿਆਰ ਆ ਆਪਾਂ ਜਾਣ ਨੂੰ।
ਕੈਨੇਡਾ ਕਿਹੜੇ ਸ਼ਹਿਰ ਰਹਿੰਦੇ ਭਾਜੀ?
ਮੈਂ ਬਰੈਂਪਟਨ ਤੋਂ।
ਅੱਛਾ, ਇਹ ਬਰੈਂਪਟਨ ਵਾਲੇ ਆ ਜੀ। ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਿਆ ਹੋਊਗਾ ਤੁਸੀਂ, "ਕੱਲੇ ਕਹਿਰੇ ਹਨੇਰੇ ਤੇ ਸਵੇਰੇ ਮਿੱਤਰਾ, ਬੀ ਟਾਊਨ ਵਿੱਚ ਗੇੜਾ ਨਹੀਂ ਉਹ ਲਾਈਦਾ।" ਤੇ ਇਹ ਭਾਜੀ
ਖਿਆਲ ਵੀਰੇ, ਉੱਥੇ ਬੈਠੇ ਦਾ ਤਾਂ ਬੜਾ ਔਖਾ ਲੱਗਦਾ ਵੀ ਦੇਖਿਆ ਨਹੀਂ ਜਾਂਦਾ ਇੱਥੇ ਬੈਠੇ। ਆਈਂ ਹੁੰਦਾ ਵੀ ਆਪਾਂ ਜਾਈਏ ਛੇਤੀ, ਨਾਲ ਵਿੱਚ ਸ਼ਾਮਲ ਹੋਈਏ ਜਾ ਕੇ।
ਅੱਛਾ ਜੀ।
ਦਿੱਲੀ ਵੀ ਬਹੁਤ ਟਾਈਮ ਲਾ ਕੇ ਆਏ।
ਪਹਿਲਾਂ ਵੀ ਮੈਂ ਇੱਥੇ ਵੀਰੇ ਜਦੋਂ ਆਪਾਂ 26 ਜਨਵਰੀ ਨੂੰ ਵੀ ਇੱਥੇ ਹੀ ਸੀਗੇ ਜਦੋਂ ਅੱਗੇ। ਵਾਪਸ ਵੀਰੇ ਦੇਖਦੇ ਆਂ ਜੀ, ਜਿਵੇਂ ਹੋਊਗਾ।
ਇਹ ਰਿਟਰਨ ਟਿਕਟ ਲਈ ਨਹੀਂ, ਸਿੰਗਲ ਹੀ ਲਈ ਹੋਈ?
ਪੰਜਾਬ ਦਾ ਨਾਂ ਹੀ ਬਹੁਤ ਚੰਗਾ ਲੱਗਦਾ ਵੀਰੇ।
ਪੰਜਾਬ ਵੀਰੇ, ਪੰਜਾਬ ਤਾਂ ਫਿਰ ਪੰਜਾਬ ਹੀ ਆ। ਪੰਜਾਬ ਨੂੰ ਤਾਂ ਕੀ ਕਹਿ ਸਕਦੇ ਆ ਆਪਾਂ, ਇਹਦਾ ਤਾਂ ਕੋਈ ਦੇਣ ਹੀ ਨਹੀਂ ਦੇ ਸਕਦਾ ਵੀਰੇ।
ਕਹਿੰਦੇ ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ, ਹਨਾ? ਉਹ ਅਰਜਨ ਢਿੱਲੋਂ ਨੇ ਗਾਣਾ ਫਿਰ ਸਹੀ ਗਾਇਆ, ਹਨਾ?
ਜਮਾਂ, ਜਮਾਂ ਵੀਰੇ।
ਸਿਆਣੇ ਇਹ ਕਹਿੰਦੇ ਹੁੰਦੇ ਸੀ ਵੀ ਸੱਤ ਸਮੁੰਦਰੋਂ ਪਾਰ ਹੈ, ਹਨਾ, ਕੋਈ ਕੋਈ ਆਉਂਦਾ ਦੁੱਖ ਦੀ ਘੜੀ ਦੇ ਵਿੱਚ। ਤਾਂ ਆਹ ਭਾਜੀ ਨੂੰ ਸਲੂਟ ਬਣਦਾ। ਇਹ ਭਾਜੀ ਕੈਨੇਡਾ ਤੋਂ ਸਪੈਸ਼ਲ ਇੱਥੇ ਆਏ ਨੇ ਤਾਂ ਜੋ ਇਸ ਮੋਰਚੇ ਦੇ ਵਿੱਚ ਜਾਂ ਇਸ ਅੰਦੋਲਨ ਦੇ ਵਿੱਚ ਸਹਿਯੋਗ ਪਾਇਆ ਜਾ ਸਕੇ ਜੀ।
ਗਰਮੀ ਲਈ ਪੱਖੇ ਵੀ ਲਿਆਂਦੇ ਸੀ ਤਾਂ।
ਪੱਖੇ ਵੀ ਲਿਆਂਦੇ ਹੋਏ ਆ ਨਾ ਜੀ।
ਨਾਲ ਕੂਲਰ ਵੀ ਆਉਂਦੇ ਆ ਬਈ, ਪਿੰਡੋਂ ਤੁਰੀਆਂ ਹੋਈਆਂ ਟਰਾਲੀਆਂ।
ਹਾਂਜੀ।
ਨਾਲ ਕੂਲਰ ਵੀ ਆਉਂਦੇ ਆ ਬਈ, ਪਿੰਡੋਂ ਤੁਰੀਆਂ ਹੋਈਆਂ ਟਰਾਲੀਆਂ।
ਕੋਈ ਵਧੀਆ ਜੀ, ਘਰੇ ਦਾ ਜੀ ਨਹੀਂ ਲੱਗਦਾ। ਸਾਨੂੰ ਤਾਂ 13 ਤਰੀਕ ਦਾ ਹੀ ਇੱਥੇ ਬੈਠੇ ਆ। ਘਰੇ ਜੀ ਨਹੀਂ ਲੱਗਦਾ ਹੈਗਾ ਜਮਾਂ ਹੀ।
ਅੱਛਾ, ਦਿਲ ਨਹੀਂ ਲੱਗਦਾ ਹਨਾ, ਹੁਣ ਇੱਥੇ ਹੀ ਆ। ਆਹ ਭਾਜੀ ਕੀ ਕਹਿਣਾ ਚਾਹੁੰਦੇ, ਕੀ ਕਹੋਗੇ ਭਾਜੀ?
ਪੱਖਾ ਗਰਮੀ ਲਈ।
ਹਾਂਜੀ।
ਗਰਮੀ ਲਈ ਪੱਖੇ ਵੀ ਲਿਆਂਦੇ ਸੀ ਤਾਂ।
ਪੱਖੇ ਵੀ ਲਿਆਂਦੇ ਹੋਏ ਆ ਨਾ ਜੀ।
ਨਾਲ ਕੂਲਰ ਵੀ ਆਉਂਦੇ ਆ ਬਈ, ਪਿੰਡੋਂ ਤੁਰੀਆਂ ਹੋਈਆਂ ਟਰਾਲੀਆਂ।
ਹਾਂਜੀ।
ਨਾਲ ਕੂਲਰ ਵੀ ਆਉਂਦੇ ਆ ਬਈ, ਪਿੰਡੋਂ ਤੁਰੀਆਂ ਹੋਈਆਂ ਟਰਾਲੀਆਂ।
ਇਹ ਜਿਹੜਾ ਜੀ, ਜਿਹੜੇ ਕਿਸਾਨ ਨੇ ਪੱਕੇ ਪੈਰੀਂ, ਜਿਵੇਂ ਕਹਿ ਸਕਦੇ ਆ ਕਿ 6-6 ਮਹੀਨੇ ਦਾ, ਸਾਲ-ਸਾਲ ਦਾ ਜਿਹੜਾ ਰਾਸ਼ਨ ਨਾਲ ਲੈ ਕੇ ਆਏ ਹੋਏ ਨੇ, ਤਾਂ ਹੌਸਲੇ ਇਹਨਾਂ ਦੇ ਪੂਰੇ ਬੁਲੰਦ ਨੇ, ਕਿਉਂਕਿ ਕਿਸਾਨਾਂ ਦਾ ਮੰਨਣਾ ਹੈ ਵੀ ਭਾਈ ਜਿਹੜੀਆਂ ਮੰਗਾਂ ਸਰਕਾਰ ਮੰਨੀ ਸੀਗੀ ਵੀ ਭਾਈ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਉਹ ਮੰਗਾਂ ਤੋਂ ਸਰਕਾਰ ਭੱਜਦੀ ਹੋਈ ਨਜ਼ਰ ਆ ਰਹੀ ਹੈ। ਤੇ ਤਾਂ ਕਰਕੇ ਕਿਸਾਨ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਤੋਂ ਇੱਥੇ ਪੱਕੇ ਪੈਰੀਂ ਪਹੁੰਚੇ ਹੋਏ ਨੇ। ਤਾਂ ਆਹ ਭਾਈ ਸਾਹਿਬ ਹੁਣੀ ਮੰਜੇ ਵੀ ਲਿਆਏ ਹੋਏ ਨੇ, ਤੇ ਮੈਂ ਇੱਥੋਂ ਲੰਘ ਰਿਹਾ ਸੀਗਾ ਤਾਂ ਭਾਜੀ ਨੇ ਪਿੱਛੋਂ ਆਵਾਜ਼ ਮਾਰੀ, ਕਹਿੰਦੇ ਅਸੀਂ ਪੱਖੇ ਵੀ ਲੈ ਕੇ ਆਏ ਆ। ਭਾਜੀ, ਹੋਰ ਕਿਹੜੇ ਕਿਹੜੇ ਜਿਹੜਾ ਸੰਦ ਸਮਾਨ ਨਾਲ ਲੈ ਕੇ ਆਏ ਹੋ?
ਤੁਸੀਂ ਹੁਕਮ ਕਰੋ, ਉਹੀ ਚੀਜ਼ ਹਾਜ਼ਰ ਕਰ ਦਾਂਗੇ।
ਕਹਿੰਦੇ ਵੀ ਬਸ ਹੁਕਮ ਦੀ ਗੱਲ ਹੈ ਨਾ, ਘਰ ਵਾਲਾ ਮਾਹੌਲ ਮਿਲ ਰਿਹਾ ਜੀ ਪੂਰਾ?
ਘਰ ਤੋਂ ਹੀ ਵਧੀਆ ਜੀ, ਘਰੇ ਦਾ ਜੀ ਨਹੀਂ ਲੱਗਦਾ। ਸਾਨੂੰ ਤਾਂ 13 ਤਰੀਕ ਦਾ ਹੀ ਇੱਥੇ ਬੈਠੇ ਆ। ਘਰੇ ਜੀ ਨਹੀਂ ਲੱਗਦਾ ਹੈਗਾ ਜਮਾਂ ਹੀ।
ਅੱਛਾ, ਦਿਲ ਨਹੀਂ ਲੱਗਦਾ ਹਨਾ, ਹੁਣ ਇੱਥੇ ਹੀ ਆ।
ਇੱਥੇ ਹੀ ਆ।
ਫਿਰ ਦਿੱਲੀ ਜਾਣ ਬਾਰੇ ਇਹ ਜਿਹੜਾ ਹਰਿਆਣਾ ਸਰਕਾਰ ਵੱਲੋਂ ਇਹ ਰਵੱਈਆ ਵਰਤਿਆ ਜਾ ਰਿਹਾ ਹੈ, ਉਹਦੇ ਬਾਰੇ ਕੀ ਖਿਆਲ ਹੈ? ਇਹ ਚੰਗਾ ਹੈ ਜਾਂ ਮਾੜਾ ਹੈ ਜੀ?
ਉਹ ਤਾਂ ਅੱਜ ਦੀ ਰਾਤ ਕੱਢੋ ਜੀ, ਕੱਲ੍ਹ ਨੂੰ ਦੱਸ ਹੀ ਦੇਵਾਂਗੇ ਵੀ ਚੰਗਾ ਕੀ ਆ, ਮਾੜਾ ਕੀ ਆ। ਅੱਜ ਦੀ ਰਾਤ ਦੀ ਇੰਤਜ਼ਾਰ ਕਰੋ।
ਅੱਛਾ, ਵੇਟ ਕਰ ਰਹੇ ਹੋ ਨਾ, ਹਲੇ ਇੰਤਜ਼ਾਰ ਕਰ ਰਹੇ ਹੋ। ਹਾਂ, ਅੱਛਾ, ਕਿਹੜੇ ਏਰੀਆ ਤੋਂ ਆਏ ਹੋ ਜੀ ਤੁਸੀਂ?
ਸਾਡਾ ਲੁਧਿਆਣਾ ਜ਼ਿਲ੍ਹਾ ਜੀ।
ਲੁਧਿਆਣਾ ਹੈ ਨਾ। ਤਾਂ ਬਿਲਕੁਲ ਦੋਸਤੋ, ਪੰਜਾਬ ਦੇ ਵੱਖੋ ਵੱਖਰੇ ਖੇਤਰਾਂ ਤੋਂ, ਚਾਹੇ ਆਪਾਂ ਮਾਲਵੇ ਦੀ ਗੱਲ ਕਰ ਲਈਏ, ਚਾਹੇ ਦੁਆਬੇ ਦੀ ਗੱਲ ਕਰ ਲਈਏ, ਚਾਹੇ ਮਾਝੇ ਦੀ ਗੱਲ ਕਰ ਲਈਏ, ਜਦੋਂ ਕਹਿੰਦੇ ਹੋਂਦ ਦੀ ਲੜਾਈ ਹੁੰਦੀ ਹੈ ਤਾਂ ਸਾਰੇ ਇਕੱਤਰ ਹੁੰਦੇ ਆ। ਤੇ ਬਾਈ ਜੀ, ਤੁਹਾਡੇ ਫਿਰ ਜ਼ਿਹਨ 'ਚ ਖਿਆਲ ਕਿਵੇਂ ਆ ਵੀ ਭਾਈ ਉੱਥੇ ਜਾਈਏ ਜਿੱਥੇ ਵੱਖੋ ਵੱਖਰੇ ਕਿਸਾਨ ਜਾ ਹਾਂਜੀ।
ਆਇਆ ਜੀ ਪਰਸੋਂ ਕੈਨੇਡਾ ਤੋਂ।
ਬਾਹਰੋਂ ਕੈਨੇਡਾ ਚ ਪਰਸੋਂ ਆਇਆ, ਸਪੈਸ਼ਲ ਧਰਨੇ ਤੇ ਹੀ ਆਇਆ ਇਹ।
ਅੱਛਾ, ਸਿੱਧੇ ਬਾਈ ਜੀ, ਸਿੱਧੇ ਘਰੇ ਨਹੀਂ ਗਏ ਤੁਸੀਂ?
ਨਹੀਂ ਨਹੀਂ ਵੀਰੇ, ਘਰੇ ਗਏ ਸੀਗੇ। ਵੀਰ ਹੁਣੀ ਕਹਿੰਦੇ ਜਾਣਾ ਵਾ ਵੀ ਆਪਾਂ ਉੱਥੇ, ਮੈਂ ਕਿਹਾ ਜੀ ਚਲੋ ਭਾਈ, ਤਿਆਰ ਆ ਆਪਾਂ ਜਾਣ ਨੂੰ।
ਕੈਨੇਡਾ ਕਿਹੜੇ ਸ਼ਹਿਰ ਰਹਿੰਦੇ ਭਾਜੀ?
ਮੈਂ ਬਰੈਂਪਟਨ।
ਅੱਛਾ, ਇਹ ਬਰੈਂਪਟਨ ਵਾਲੇ ਆ ਜੀ। ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਿਆ ਹੋਊਗਾ ਤੁਸੀਂ, "ਕੱਲੇ ਕਹਿਰੇ ਹਨੇਰੇ ਤੇ ਸਵੇਰੇ ਮਿੱਤਰਾ, ਬੀ ਟਾਊਨ ਵਿੱਚ ਗੇੜਾ ਨਹੀਂ ਉਹ ਲਾਈਦਾ।" ਤੇ ਇਹ ਭਾਜੀ ਉਸੇ ਸ਼ਹਿਰ ਤੋਂ ਆਏ ਆ। ਭਾਜੀ, ਬਰੈਂਪਟਨ ਦੇ ਹਾਲ ਕਿਹੋ ਜਿਹੇ ਆ ਜੀ, ਮਾਹੌਲ ਕੀ ਆ ਜੀ ਉੱਥੇ?
ਮਾਹੌਲ ਵੀਰੇ ਠੀਕ ਆ, ਕੰਮ ਥੋੜਾ ਘੱਟ ਮਿਲਦਾ।
ਕੰਮ ਘੱਟ ਮਿਲਦਾ ਹੈ ਨਾ। ਤੇ ਇਹ ਫਿਰ ਇਦਾਂ ਤੁਹਾਡੇ ਖਿਆਲ ਕਿਵੇਂ ਹੁੰਦਾ ਸੀਗਾ ਜਦੋਂ ਉੱਥੇ ਬੈਠੇ ਆ ਤੁਸੀਂ, ਖਬਰ ਸੁਣਦੇ ਸੀਗੇ ਵੀ ਭਾਈ ਸਾਡੇ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਨੇ, ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲ ਆ, ਸਰਕਾਰ ਮਾੜਾ ਰਵੱਈਆ ਕਰ ਰਹੀ, ਫਿਰ ਤੁਹਾਡੇ ਜ਼ਿਹਨ 'ਚ ਖਿਆਲ ਕਿਹੋ ਜਿਹੇ ਹੁੰਦੇ ਸੀਗੇ?
ਖਿਆਲ ਵੀਰੇ ਉੱਥੇ ਬੈਠੇ ਦਾ ਤਾਂ ਬੜਾ ਔਖਾ ਲੱਗਦਾ ਵੀ ਦੇਖਿਆ ਨਹੀਂ ਜਾਂਦਾ ਇੱਥੇ ਬੈਠੇ, ਆਈਂ ਹੁੰਦਾ ਵੀ ਆਪਾਂ ਜਾਈਏ ਛੇਤੀ ਨਾਲ ਵਿੱਚ ਸ਼ਾਮਲ ਹੋਈਏ ਜਾ ਕੇ।
ਅੱਛਾ ਜੀ।
ਦਿੱਲੀ ਵੀ ਬਹੁਤ ਟਾਈਮ ਲਾ ਕੇ ਆਇਆ ਬਾਈ।
ਪਹਿਲਾਂ ਵੀ ਮੈਂ ਇੱਥੇ ਵੀਰੇ ਜਦੋਂ ਆਪਾਂ 26 ਜਨਵਰੀ ਨੂੰ ਵੀ ਇੱਥੇ ਹੀ ਸੀਗੇ ਜਦੋਂ ਅੱਗੇ।
ਹਾਂ, ਤਾਂ ਦੋਸਤੋ, ਮੈਂ ਕਹਿੰਦਾ ਵੀ ਜਿਹੜੇ ਹੈ ਨਾ ਲੋਕ ਕੈਨੇਡਾ ਵੱਲ ਭੱਜਣ ਦੀ ਮਤਲਬ ਦੌੜ ਲੱਗੀ ਹੋਈ ਆ, ਆਹ ਭਰਾ ਨੂੰ ਜਿਹੜਾ ਦੁੱਖ ਜਿਹੜਾ ਹੈ ਨਾ ਇਹਨੂੰ ਲੱਗਾ ਵੀ ਭਾਈ ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਮੇਰਾ ਜਾਣਾ ਜ਼ਰੂਰੀ ਆ। ਦੇਖ ਲਓ, ਕਹਿੰਦੇ ਵੀ ਹੈ ਨਾ ਸਿਆਣੇ ਇਹ ਕਹਿੰਦੇ ਹੁੰਦੇ ਸੀ ਵੀ ਸੱਤ ਸਮੁੰਦਰੋਂ ਪਾਰ ਹੈ ਨਾ ਕੋਈ ਕੋਈ ਆਉਂਦਾ ਦੁੱਖ ਦੀ ਘੜੀ ਦੇ ਵਿੱਚ। ਤਾਂ ਆਹ ਭਾਜੀ ਨੂੰ ਸਲੂਟ ਬਣਦਾ। ਇਹ ਭਾਜੀ ਕੈਨੇਡਾ ਤੋਂ ਸਪੈਸ਼ਲ ਇੱਥੇ ਆਏ ਨੇ ਤਾਂ ਜੋ ਇਸ ਮੋਰਚੇ ਦੇ ਵਿੱਚ ਜਾਂ ਇਸ ਅੰਦੋਲਨ ਦੇ ਵਿੱਚ ਸਹਿਯੋਗ ਪਾਇਆ ਜਾ ਸਕੇ। ਤਾਂ ਬਾਈ ਜੀ, ਹੁਣ ਜਿਹੜੀਆਂ ਇਹ ਹਰਿਆਣਾ ਸਰਕਾਰ ਵੱਲੋਂ ਇਹ ਜਿਹੜਾ ਬਾਰਡਰ ਲਾਇਆ ਗਿਆ, ਇਹਦੇ ਬਾਰੇ ਕੀ ਖਿਆਲ ਹੈ? ਇਹਦੇ ਬਾਰੇ ਤੁਸੀਂ ਕੀ ਸੋਚਦੇ ਆ?
ਵੀਰੇ, ਇਹ ਤਾਂ ਹੁਣ ਅਸੀਂ ਉਡੀਕਦੇ ਆਂ ਵੀ ਕਦੋਂ ਸਾਨੂੰ ਦੱਸਣ ਵੀ ਮੀਟਿੰਗ ਕਦੋਂ ਖਤਮ ਹੋਵੇ ਤਾਂ ਅਸੀਂ ਅੱਗੇ ਜਾਈਏ। ਅੱਗੇ ਜਾ ਕੇ ਵੀਰੇ ਦੇਖਾਂਗੇ ਹੁਣ ਕੀ, ਬਾਕੀ ਅਸੀਂ ਵੱਡੇ ਜਿਵੇਂ ਕਹਿਣਗੇ ਅਸੀਂ ਤਾਂ ਉਵੇਂ ਹੀ ਕਰਨਾ ਸਭ ਕੁਝ ਵੀਰੇ।
ਜਦੋਂ ਉਧਰੋਂ ਜਹਾਜ਼ 'ਚ ਬੈਠੇ ਸੀਗੇ, ਕਿੰਨੀ ਕੁ ਖਿੱਚ ਪਾਈ ਸੀਗੀ ਪੰਜਾਬ ਦੀ?
ਖਿੱਚ ਤਾਂ ਵੀਰੇ ਪੈਂਦੀ ਹੈ, ਪੰਜਾਬ ਦੀ ਖਿੱਚ ਕਿਹਨੂੰ ਨਹੀਂ ਪੈਂਦੀ ਹੈਗੀ ਵੀਰੇ।
ਇੱਧਰ ਜਿੱਦਣ ਉੱਡਿਆ ਸੀ, ਉਦਣ ਹੀ ਪੈਣ ਲੱਗ ਗਈ ਸੀ।
ਅੱਛਾ, ਕਿਹੜੀਆਂ ਗੱਲਾਂ ਤੁਹਾਨੂੰ ਪੰਜਾਬ ਦੀਆਂ ਚੰਗੀਆਂ ਲੱਗਦੀਆਂ ਜਿਹੜੀਆਂ ਕੈਨੇਡਾ ਦੇ ਵਿੱਚ ਜਾਂ ਸਹੂਲਤਾਂ ਜਾਂ ਆਪਾਂ ਉਹੋ ਜਿਹਾ ਮਾਹੌਲ ਕੈਨੇਡਾ ਦੇ ਵਿੱਚ ਨਹੀਂ ਮਿਲਦਾ?
ਪੰਜਾਬ ਦਾ ਨਾਂ ਹੀ ਬਹੁਤ ਚੰਗਾ ਲੱਗਦਾ ਵੀਰੇ।
ਪੰਜਾਬ ਵੀਰੇ, ਪੰਜਾਬ ਤਾਂ ਫਿਰ ਪੰਜਾਬ ਹੀ ਆ। ਪੰਜਾਬ ਨੂੰ ਤਾਂ ਕੀ ਕਹਿ ਸਕਦੇ ਆ ਆਪਾਂ, ਇਹਦਾ ਤਾਂ ਕੋਈ ਦੇਣ ਹੀ ਨਹੀਂ ਦੇ ਸਕਦਾ ਵੀਰੇ।
ਕਹਿੰਦੇ ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ, ਹਨਾ? ਉਹ ਅਰਜਨ ਢਿੱਲੋਂ ਨੇ ਗਾਣਾ ਫਿਰ ਸਹੀ ਗਾਇਆ ਹੈ ਨਾ?
ਜਮਾਂ ਜਮਾਂ ਵੀਰੇ, ਜਮਾਂ।
ਹਾਂ ਹਾਂ ਹਾਂ। ਅੱਛਾ, ਤੇ ਹੁਣ ਫਿਰ ਵਾਪਸ ਕਦੋਂ ਜਾਓਗੇ? ਜਿੱਤ ਪ੍ਰਾਪਤ ਕਰਕੇ ਜਾਓਗੇ ਜਾਂ ਕਦੋਂ, ਵਿਚਾਰ ਕਦੋਂ ਬਣਿਆ ਹੋਇਆ?
ਵਾਪਸ ਵੀਰੇ ਦੇਖਦੇ ਆਂ ਜੀ, ਜਿਵੇਂ ਹੋਊਗਾ।
ਇਹ ਰਿਟਰਨ ਟਿਕਟ ਲਈ ਨਹੀਂ, ਸਿੰਗਲ ਹੀ ਲਈ ਹੋਈ?
ਹਾਂਜੀ ਵੀਰੇ, ਹਾਂਜੀ।
ਅੱਛਾ, ਤੇ ਇਹ ਭਾਜੀ ਮੈਂ ਕਹਿੰਦਾ ਇਹਨਾਂ ਨੂੰ ਸਲੂਟ ਕਰਨਾ ਬਣਦਾ ਹੈ, ਕੈਨੇਡਾ ਤੋਂ ਭਾਜੀ ਹੁਣੀ ਸਿੱਧੇ ਇੱਥੇ ਆ ਗਏ। ਤਾਂ ਇਹ ਕਹਿੰਦੇ ਵੀ ਭਾਈ ਪੰਜਾਬ ਦੀ ਖਿੱਚ ਹੀ ਇੰਨੀ ਪੈ ਗਈ ਹੈ ਨਾ, ਤਾਂ ਸਾਨੂੰ ਜਾਣਾ ਜਿਹੜਾ ਮਜਬੂਰੀ ਬਣ ਗਈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ ਉਹ ਜਿਵੇਂ ਆਹ ਦੇਖ ਸਕਦੇ ਹੋ, ਹੁਣ ਇੱਥੋਂ ਦੀ ਆਪਾਂ ਉਦਾਹਰਣ ਦੇਖ ਲਈ ਆ, ਭਾਈ ਸਾਹਿਬ ਹੁਣੀ ਆ ਭਾਜੀ ਇਦਾਂ ਬੇਫਿਕਰ ਹੋ ਕੇ ਪਏ ਆ, ਜਿੱਦਾਂ ਕੋਈ ਟੈਨਸ਼ਨ ਹੀ ਨਹੀਂ ਹੁੰਦੀ ਹੈ ਨਾ ਸਿਰ ਤੇ। ਤਾਂ ਆਹ ਪੰਜਾਬ ਦਾ ਮਾਹੌਲ, ਚਾਹੇ ਅਮਰੀਕਾ ਚਲ ਜਾਈਏ ਆਪਾਂ, ਕੈਨੇਡਾ ਚਲ ਜਾਈਏ, ਇਦਾਂ ਦਾ ਮਾਹੌਲ ਦੋਸਤੋ ਨਹੀਂ ਮਿਲਣਾ। ਇਸੇ ਕਰਕੇ ਪੰਜਾਬ ਦੀ ਖਿੱਚ ਪੈਂਦੀ ਹੈ। ਵੈਸੇ ਅਰਜਨ ਢਿੱਲੋਂ ਦਾ ਤੁਸੀਂ ਗਾਣਾ ਵੀ ਸੁਣਿਆ ਹੋਊਗਾ, ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ। ਤਾਂ ਇਹ ਪੰਜਾਬ ਦੀਆਂ ਤਸਵੀਰਾਂ ਨੇ। ਆ ਬਾਪੂ ਜੀ ਹੁਣੀ ਕੋਲ ਬੈਠੇ ਨੇ ਹੱਲਾਸ਼ੇਰੀ ਦੇਣ ਵਾਸਤੇ। ਨੌਜਵਾਨੀ ਖਾਸ ਤੌਰ ਤੇ ਸ਼ੰਭੂ ਮੋਰਚੇ ਤੇ ਇੱਥੇ ਪਹੁੰਚੀ ਹੋਈ ਹੈ। ਤਾਂ ਬਾਪੂ ਜੀ ਹੁਣੀ, ਜਿਵੇਂ ਬਜ਼ੁਰਗਾਂ ਦੀ ਆਪਾਂ ਗੱਲ ਕਰ ਲਈਏ, ਬਜ਼ੁਰਗ ਹੱਲਾਸ਼ੇਰੀ ਦੇਣ ਵਾਸਤੇ ਨੌਜਵਾਨਾਂ ਨੂੰ ਇੱਥੇ ਪਹੁੰਚੇ ਹੋਏ ਨੇ। ਤਾਂ ਹਰਿਆਣਾ ਪ੍ਰਸ਼ਾਸਨ ਦੀ ਗੱਲ ਕਰ ਲਈਏ, ਹਰਿਆਣਾ ਸਰਕਾਰ ਵੱਲੋਂ ਜਿਹੜਾ ਇੱਕ ਬੈਰੀਕੇਡਿੰਗ ਕਰਕੇ ਮਾੜਾ ਰਵੱਈਆ ਜਿਹੜਾ ਵਰਤਿਆ ਜਾ ਰਿਹਾ ਹੈ। ਤਾਂ ਹੁਣ ਇਹ ਨੌਜਵਾਨ ਨੇ ਕਹਿੰਦੇ ਵੀ ਭਾਈ ਸਾਨੂੰ ਤਾਂ ਸਿਗਨਲ ਹੀ ਚਾਹੀਦਾ ਵੀ ਕਿਹੜੀ ਘੜੀ ਸਾਨੂੰ ਆਗੂ ਸਾਹਿਬਾਨ ਕਹਿਣ ਵੀ ਪੱਟ ਦਿਓ ਬੈਰੀਕੇਡ ਜਾਂ ਚੱਕ ਦਿਓ ਫੱਟੇ, ਉਹ ਇੰਤਜ਼ਾਰ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕਦੋਂ ਜਿਹੜੇ ਇਹ ਕਿਸਾਨ ਅੱਗੇ ਦਿੱਲੀ ਵੱਲ ਕੂਚ ਕਰਦੇ ਨੇ।